ਵਾਹਿਗੁਰੂ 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 ਵਾਹਿਗੁਰੂ।
ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ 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 ਜਪੋ ਵਾਹਿਗੁਰੂ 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 ਵਾਹਿਗੁਰੂ। ਸੁਣ ਮਨ ਮੇਰੇ ਸਦਾ ਤੂੰ ਵਾਹਿਗੁਰੂ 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 ਜਪੋ ਵਾਹਿਗੁਰੂ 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 ਜਪੋ ਵਾਹਿਗੁਰੂ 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 ਜਪੋ ਵਾਹਿਗੁਰੂ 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 ਵਾਹਿਗੁਰੂ। ਹਰ ਵਾਹਿਗੁਰੂ ਹਰ ਦਮ ਵਾਹਿਗੁਰੂ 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 ਜਪੋ ਵਾਹਿਗੁਰੂ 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 ਵਾਹਿਗੁਰੂ, ਤੂੰ ਹੀ ਵਾਹਿਗੁਰੂ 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 ਜਪੋ ਵਾਹਿਗੁਰੂ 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 ਜਪੋ ਵਾਹਿਗੁਰੂ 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 ਵਾਹਿਗੁਰੂ। ਸਦਾ ਧਿਆਈਏ ਹੋਰ ਕਿਸੇ ਨੂੰ ਨਾ ਤੇਰੇ ਬਿਨਾ, ਜਦ ਖਿਆਲ ਆਵੇ ਇੱਕੋ ਵਾਹਿਗੁਰੂ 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 ਜਪ ਮਨ ਵਾਹਿਗੁਰੂ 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 ਵਾਹਿਗੁਰੂ।
ਤੂੰ। ਜਪੋ ਸਹਿਜ ਨਾਲ ਸਾਰੇ ਪ੍ਰੇਮ। ਤੂੰ ਹੀ ਤੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੀ ਸੰਗਤ ਦਾ ਬਹੁਤ ਹੀ ਧੰਨ ਧੰਨ ਆਪ ਗੁਰੂ ਸਾਹਿਬ, ਆਪ ਹਾਜ਼ਰ ਨਾਜ਼ਰ ਪ੍ਰਤੱਖ, ਆਪ ਬੋਲਣ ਵਾਲੇ ਨੇ, ਆਪ ਵਿਚਾਰਨ ਵਾਲੇ ਨੇ, ਆਪ ਹੀ ਧਿਆਨ ਤੇ ਸੁੱਧ ਬੁੱਧ ਖਿਲਾਰਨ ਵਾਲੇ ਨੇ। ਖਾਲਸੇ ਦਾ ਇੱਕੋ ਹੀ ਧਰਮ ਹੈ, ਜਿਨ੍ਹਾਂ ਮਿਲਿਆ ਤੇਰਾ ਨਾਮ ਚੇਤਾ ਆਵੇ। ਨਾਲੇ ਸਭ ਸੰਗਤ ਨੂੰ ਹੋਲੇ ਮਹੱਲੇ ਦੀਆਂ ਗੁਰੂ ਸਾਹਿਬ ਵੱਲੋਂ ਅੰਦਰ ਦੀ ਆਵਾਜ਼ ਵੱਲੋਂ ਜਿਹੜਾ ਨਾਅਰਾ ਬਖਸ਼ਿਆ ਪਾਤਸ਼ਾਹ ਨੇ, ਲੱਖ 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 ਸਭ ਨੂੰ ਵਧਾਈ ਹੋਵੇ। ਰੰਗ ਤੇ ਅਸਲ ਉਹ ਹੈ, ਫਿਰ ਬਚਨ ਉੱਥੇ ਆਉਂਦਾ, ਜਿਨ੍ਹਾਂ ਮਿਲਿਆ ਤੇਰਾ ਨਾਮ ਚੇਤਾ ਆਵੇ। ਗੱਲ ਹੀ ਨਾਮ ਦੀ ਹੈ, ਸੁੱਧ ਧਿਆਨ ਦੇ ਅੰਦਰ ਹੈ, ਗਿਆਨ ਉਹ ਵੀ ਧਿਆਨ ਦੇ ਅੰਦਰ ਹੈ। ਜਿਉਂ-ਜਿਉਂ ਸੰਗਤ ਕਰਦਾ ਕਰਦਾ ਬੰਦਾ ਹੌਲੀ ਹੌਲੀ ਕੇਂਦਰ ਨੂੰ ਅਕਾਲ ਪੁਰਖ ਦਾ ਰੂਪ ਹੀ ਹੋ ਜਾਂਦਾ ਹੈ। ਇਸ ਕਰਕੇ ਬਹੁਤ ਹੀ ਧੰਨਵਾਦ, ਗੁਰੂ ਸਾਹਿਬ ਕਿਰਪਾ ਕਰਨ, ਬੜੀ ਇਕਾਗਰਤਾ ਦੇ ਨਾਲ ਕੀਰਤਨ ਨਾਮ ਸਿਮਰਨ ਦੇ ਵਿੱਚ ਧਿਆਨ ਲੱਗਾ, ਸਵਾਸ ਲੇਖੇ 'ਚ ਲੱਗਣ, ਭੁਲੇਖੇ ਨਿਕਲਣ, ਸਾਰੇ ਰਸ ਕੇ ਆਓ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।